ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਪਣੇ ਕਿਸਾਨ ਵੀਰਾਂ ਦਾ ਕਹਿਣਾ ਯਾਰ ਅਸੀਂ ਝੋਨਾ ਵੀ ਲਾਉਣਾ ਗਾ, ਤਰੀਕ ਵੀ ਨੇੜੇ ਆਈ ਜਾਂਦੀ ਹੈ ਤੇ ਸਾਡੀ ਪਨੀਰੀ ਵੀ ਖਰਾਬ ਹੋ ਚੁੱਕੀ ਆ, ਦਿਨੋਂ ਦਿਨ ਪੀਲੀ ਪੈਂਦੀ ਜਾਂਦੀ ਆ, ਅਸੀਂ ਕੀ ਕਰੀਏ? ਜਾਂ ਜਿਹੜੇ ਕਿਸਾਨ ਵੀਰਾਂ ਦੀਆਂ ਪਨੀਰੀਆਂ ਹਫ਼ਤਾ ਦਸ ਦਿਨਾਂ ਦੀਆਂ, ਉਹਨਾਂ ਦਾ ਕਹਿਣਾ ਕਿ ਯਾਰ ਸਾਡੀ ਪਨੀਰੀ ਪੀਲੀ ਪੈਂਦੀ ਜਾਂਦੀ ਹੈ, ਵਿੱਚ ਨਹੀਂ ਵੜੀ ਜਾਂਦੀ ਹੈ, ਅਸੀਂ ਕੀ ਕਰੀਏ? ਅਸੀਂ ਤਾਂ ਸਮਾਨ ਵੀ ਸਾਰਾ ਪਾਤਾ, ਕਹਿੰਦੇ ਅਸੀਂ ਜਿੰਕ ਵੀ ਪਾਤੀ, ਲੋਹੇ ਦੀਆਂ ਸਪਰੇਹਾਂ ਵੀ ਕਰਤੀਆਂ, ਪੋਟਾਸ਼ ਵੀ ਪਾਤੀ, ਡੀ ਏ ਪੀ ਵੀ ਪਾਤੀ, ਯੂਰੀਆ ਦੀ ਵੀ ਦੋ ਤਿੰਨ ਕਿਸ਼ਤਾਂ ਦੇਤੀਆਂ, ਪਰੰਤੂ ਸਾਡੀ ਪਨੀਰੀ ਪੀਲੀ ਦੀ ਪੀਲੀ ਆ। ਤਾਂ ਦੋਸਤੋ ਘਬਰਾਓ ਨਾ, ਮੈਂ ਅੱਜ ਤੁਹਾਨੂੰ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਨਾ, ਤੁਹਾਡੀ ਜਿਹੜੀ ਪਨੀਰੀ ਆ ਇੱਕਦਮ ਕਾਲੀ ਹੋ ਜਾਵੇਗੀ। ਤਾਂ ਹੁਣ ਆਪਾਂ ਕਰਨਾ ਕੀ ਹੋਵੇਗਾ? ਜੇਕਰ ਤੁਹਾਡੀ ਪਨੀਰੀ ਦੇ ਨਵੇਂ ਪੱਤੇ ਪੀਲੇ ਆ ਜਾਂ ਚਿੱਟੇ ਆ ਤਾਂ ਕੁਝ ਨਹੀਂ, ਇਹ ਸਿਰਫ ਲੋਹੇ ਦੀ ਕਮੀ ਆ। ਹੁਣ ਇੱਥੇ ਕਿਸਾਨ ਵੀ ਆਖਣਗੇ ਅਸੀਂ ਤਾਂ ਦੋ ਦੋ ਤਿੰਨ ਤਿੰਨ ਸਪਰੇਹਾਂ ਲੋਹੇ ਦੀਆਂ ਕਰਤੀਆਂ, ਫਿਰ ਇਹ ਠੀਕ ਕਿਉਂ ਨਹੀਂ ਹੋਇਆ? ਤਾਂ ਦੋਸਤੋ ਇਹਦੇ ਵਿੱਚ ਗਲਤੀ ਆਪਣੀ ਆ, ਆਪਾਂ ਨੂੰ ਪਾਣੀ ਲਾਉਣ ਦਾ ਸਹੀ ਢੰਗ ਹੀ ਨਹੀਂ ਪਤਾ, ਆਪਾਂ ਨੂੰ ਪਾਣੀ ਕਿਵੇਂ ਲਾਉਣਾ ਇਹੀ ਨਹੀਂ ਪਤਾ। ਆਪਾਂ ਜਦੋਂ ਵੀ ਪਾਣੀ ਲਾਉਣਾ ਨਾ, ਵੱਟਾਂ ਟੁੱਟਣ ਵਾਲੀਆਂ ਕਰ ਦੇਣੀਆਂ, ਪੂਰਾ ਫੁੱਲ ਭਰ ਕੇ ਪਾਣੀ ਲਾਉਣਾ। ਜੇਕਰ ਘਾਟ ਆਈ ਗਈ ਆ ਫਿਰ ਪੂਰੀ ਕਰਨੀ ਬਹੁਤ ਔਖੀ ਹੁੰਦੀ ਹੈ। ਘਬਰਾਓ ਨਾ, ਆਪਾਂ ਛੇਤੀ ਪੂਰੀ ਕਰ ਲਾਂਗੇ। ਸਭ ਤੋਂ ਪਹਿਲਾਂ ਤੁਸੀਂ ਲੋਹੇ ਦੀ ਸਪਰੇਅ ਕਰਨੀ ਆ। ਲੋਹਾ ਕਿਹੜਾ ਮਰਜ਼ੀ ਲੈ ਲਓ, ਚਾਹੇ ਚਲੇਟਡ ਲੈ ਲਓ, ਚਾਹੇ ਸਿੰਪਲ ਲੈ ਲਓ, ਬਸ ਲੋਹਾ ਹੋਣਾ ਚਾਹੀਦਾ। ਕਦੇ ਵੀ ਲੋਹਾ ਆਪਾਂ ਜ਼ਮੀਨ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਜ਼ਮੀਨ ਦੇ ਵਿੱਚ ਪਾਇਆ ਲੋਹਾ ਲੋਹੇ ਦੀ ਘਾਟ ਪੂਰੀ ਨਹੀਂ ਕਰਦਾ। ਜੇਕਰ ਘਾਟ ਪੂਰੀ ਕਰਨੀ ਆ ਤਾਂ ਇਹਦੀ ਸਪਰੇਅ ਕਰਨੀ ਪਊਗੀ। ਸਪਰੇਅ ਕਰਨ ਤੋਂ ਬਾਅਦ ਦੋ ਘੰਟਿਆਂ ਬਾਅਦ ਤੁਸੀਂ ਪਨੀਰੀ ਨੂੰ ਪਾਣੀ ਨਾਲ ਫੁੱਲ ਭਰ ਦਿਓ। ਪਾਣੀ ਇੰਨਾ ਕੁ ਹੋਣਾ ਚਾਹੀਦਾ ਕਿ ਤੁਹਾਡੀ ਜਿਹੜੀ ਪਨੀਰੀ ਆ ਪਾਣੀ ਵਿੱਚ ਡੁੱਬ ਜਾਵੇ ਜਾਂ ਵੱਟਾਂ ਟੁੱਟਣ ਵਾਲੀਆਂ ਕਰ ਦਿਓ, ਇੰਨਾ ਕੁ ਪਾਣੀ ਲਾਉਣਾ ਜ਼ਰੂਰੀ ਆ। ਬਸ ਦੁਪਹਿਰੇ ਗਿਆਰਾਂ ਬਾਰਾਂ ਕੁ ਵਜੇ ਕੱਢ ਦਿਆ ਕਰੋ, ਹੱਥ ਨੇ ਢਾਈ ਤਿੰਨ ਵਜੇ ਫੇਰ ਲਾ ਦਿਆ ਕਰੋ। ਲਗਾਤਾਰ ਤਿੰਨ ਦਿਨ ਆਪਾਂ ਇਸੇ ਤਰ੍ਹਾਂ ਪਾਣੀ ਲਾਉਣਾ ਅਤੇ ਚੌਥੇ ਦਿਨ ਆਪਾਂ ਫੇਰ ਸਪਰੇਅ ਇੱਕ ਲੋਹੇ ਦੀ ਕਰ ਦੇਣੀ ਆ। ਤਾਂ ਚੌਥੇ ਦਿਨ ਤੁਹਾਡੀ ਜਿਹੜੀ ਪਨੀਰੀ ਆ ਸੱਠ ਸੱਤਰ ਪਰਸੈਂਟ ਠੀਕ ਹੋ ਜਾਵੇਗੀ ਅਤੇ ਉਸ ਤੋਂ ਬਾਅਦ ਤਾਂ ਸੌ ਪਰਸੈਂਟ ਹੀ ਠੀਕ ਹੋ ਜਾਵੇਗੀ। ਬਸ ਇੰਨਾ ਕੁ ਕੰਮ ਕਰਨਾ। ਅਤੇ ਜੇਕਰ ਜ਼ਿਆਦਾ ਖਰਾਬ ਲੱਗ ਰਹੀ ਹੈ ਤਾਂ ਤੁਸੀਂ ਇੱਕ ਸਪਰੇਅ ਜੀਰਮ ਦੀ ਵੀ ਕਰ ਸਕਦੇ ਹੋ। ਬਹੁਤੀਆਂ ਜ਼ਿਆਦਾ ਸਪਰੇਹਾਂ ਨਹੀਂ ਕਰਨੀਆਂ, ਆਪਾਂ ਇੱਕ ਦੋ ਸਪਰੇਹਾਂ ਹੀ ਕਰਨੀਆਂ ਜੀਰਮ ਦੀਆਂ। ਤੇ ਯਾਦ ਰਹੇ, ਜੀਰਮ ਦੀ ਸਪਰੇਅ ਆਪਾਂ ਛੋਟੀ ਪਨੀਰੀ ਤੇ ਕਰਨੀ ਆ। ਜੇਕਰ ਆਪਾਂ ਖੇਤਾਂ ਦੇ ਵਿੱਚ ਝੋਨਾ ਲਾਉਣਾ ਤਾਂ ਉਸ ਸਮੇਂ ਆਪਾਂ ਭੁੱਲ ਕੇ ਵੀ ਜੀਰਮ ਦੀ ਸਪਰੇਅ ਨਹੀਂ ਕਰਨੀ। ਤਾਂ ਦੋਸਤੋ ਇਸ ਤੋਂ ਇਲਾਵਾ ਜੇਕਰ ਤੁਹਾਡੀ ਪਨੀਰੀ ਪੀਲੀ ਪੈ ਰਹੀ ਹੈ ਜਾਂ ਮੱਚ ਰਹੀ ਆ, ਜ਼ਿਆਦਾਤਰ ਸਮੱਸਿਆ ਇਹ ਆ ਰਹੀ ਹੈ, ਤਾਂ ਹੋ ਸਕਦਾ ਤੁਹਾਡੀ ਪਨੀਰੀ ਦੇ ਵਿੱਚ ਨੀਮਾਟੋਡ ਹੋਵੇ। ਜੇਕਰ ਤੁਹਾਡੀ ਪਨੀਰੀ ਦਾ ਕੱਦ ਰੁਕ ਗਿਆ ਤਾਂ ਉਹਦੇ ਵਿੱਚ ਨੀਮਾਟੋਡ ਹੋਣ ਦੀ ਜਿਹੜੀ ਸਮੱਸਿਆ ਨੱਬੇ ਪਰਸੈਂਟ ਵੱਧ ਜਾਵੇਗੀ। ਨੱਬੇ ਪਰਸੈਂਟ ਚਾਂਸ ਆ ਕਿ ਤੁਹਾਡੀ ਜਿਹੜੀ ਪਨੀਰੀ ਆ ਉਹਦੇ ਵਿੱਚ ਨੀਮਾਟੋਡ ਪੈ ਚੁੱਕਿਆ। ਨੀਮਾਟੋਡ ਕਿਵੇਂ ਚੈੱਕ ਕਰਨਾ? ਆਪਾਂ ਪਨੀਰੀ ਪੱਟਣੀ ਆ, ਜਿੱਥੋਂ ਪਨੀਰੀ ਦਾ ਕੱਦ ਰੁਕ ਗਿਆ ਜਾਂ ਪੀਲੀ ਆ, ਪਨੀਰੀ ਪੱਟ ਕੇ ਉਹਦੀਆਂ ਜਿਹੜੀਆਂ ਜੜ੍ਹਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਆਪਾਂ ਦੇਖਣਾ ਕਿ ਇਹਦੇ ਵਿੱਚ ਬਰੀਕ ਬਰੀਕ ਸਰ੍ਹੋਂ ਦੇ ਦਾਣੇ ਵਰਗੀਆਂ ਗੰਢਾਂ ਤਾਂ ਨਹੀਂ। ਜੇਕਰ ਇੱਕ ਆ, ਦੋ ਆ ਜਾਂ ਜ਼ਿਆਦਾ ਵੀ ਗੰਢਾਂ ਹੈਗੀਆਂ ਤਾਂ ਇਹ ਆ ਨੀਮਾਟੋਡ।
ਤੇ ਜਿਹਦਾ ਇੱਕੋ ਇੱਕੋ ਹੱਲ ਆ ਕਾਰਬੋਫਰਾਨ। ਇਹ ਕਨਾਲ ਦਾ ਇੱਕ ਕਿਲੋ ਪਊਗਾ। ਬਹੁਤ ਜ਼ਿਆਦਾ ਖਤਰਨਾਕ ਜ਼ਹਿਰ ਆ, ਇਸ ਕਰਕੇ ਇਸ ਜ਼ਹਿਰ ਦੀ ਵਰਤੋਂ ਬਹੁਤ ਜ਼ਿਆਦਾ ਸਾਵਧਾਨੀ ਨਾਲ ਕਰੋ, ਕਿਉਂਕਿ ਕਾਰਬੋਫਰਾਨ ਨਿਮਾਟੋਡ ਦਾ ਕਾਲ ਆ। ਸਿਰਫ ਇਹੀ ਹੱਲ ਆ ਇਸ ਦਾ। ਜੇਕਰ ਆਪਣੀ ਪੌਦ ਦੇ ਵਿੱਚ, ਆਪਣੀ ਝੋਨੇ ਦੀ ਪਨੀਰੀ ਦੇ ਵਿੱਚ ਨਿਮਾਟੋਡ ਆ ਚੁੱਕਿਆ ਤਾਂ ਆਪਾਂ ਨੂੰ ਕਾਰਬੋਫਰਾਨ ਪਾਉਣੀ ਪਊਗਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੀ ਜਿਹੜੀ ਪਨੀਰੀ ਰੁਕ ਚੁੱਕੀ ਆ ਜਾਂ ਪੀਲੀ ਆ, ਉਹ ਇੱਕਦਮ ਕਾਲੀ ਛਾਹ ਹੋ ਜਾਵੇਗੀ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।